ਅੱਜ ਆਪਾਂ ਬਣਾਉਣੇ ਆ ਕੱਚੀ ਗੋਭੀ ਮਸਾਲੇਦਾਰ। ਤੇ ਗੋਭੀ ਆਪਣੀ ਇਹ ਲੱਗ ਰਹੀ ਆ ਤੇ ਇਹ ਸਾਰੇ ਫੁੱਲ ਆਪਾਂ ਤੋੜ ਲੈਂਦੇ ਆ, ਕਿਉਂਕਿ ਜਿਹੜੇ ਫੁੱਲ ਆ ਇਹ ਨਿਸਰੀ ਜਾਂਦੇ ਹੈਗੇ, ਤੇ ਤਾਂ ਕਰਕੇ ਇਹ ਆਪਾਂ ਗੋਭੀ ਪਹਿਲਾਂ ਹੀ ਬਹੁਤ ਵਾਰੀ ਤੋੜੀ ਆ, ਪਰ ਅੱਜ ਆਪਾਂ ਨਾ ਕੱਚੀ ਗੋਭੀ ਮਸਾਲੇਦਾਰ ਬਣਾਉਣੇ ਆ। ਇਹ ਬਹੁਤ ਸਵਾਦ ਲੱਗਦੀ ਹੈਗੀ, ਵੀ ਇਹਨੂੰ ਸਮਝ ਲਓ ਬਗੈਰ ਰੋਟੀ ਤੋਂ ਹੀ ਖਾਂਦੇ ਹੈਗੇ ਕੱਚੀ ਗੋਭੀ ਨੂੰ। ਤੇ ਵੀ ਐਂ ਆ ਵੀ ਆਪਾਂ ਸਮਾਰ ਕੇ ਨਹੀਂ ਪਕਾਉਣੀ ਹੈਗੀ ਇਹ, ਜਿਵੇਂ ਕਿ ਆਪਾਂ ਕਹਿੰਦੇ ਥੋੜ੍ਹੀ ਕੱਚੀ ਰੱਖਣੀ ਆ, ਉਹ ਤਰੀਕੇ ਨਾਲ ਇਹ ਆਪਾਂ ਸਲਾਦ ਦੇ ਨਾਲ ਖਾਣੀ ਹੈਗੀ। ਤੇ ਜਵਾਕ ਜਿਹੜੀ ਇਹ ਗੋਭੀ ਨੂੰ ਨਾ ਬਹੁਤ ਸ਼ੌਂਕ ਨਾਲ ਖਾਂਦੇ ਆ, ਕਿਉਂਕਿ ਬਣਦੀ ਬਹੁਤ ਵਧੀਆ ਹੈਗੀ। ਤੇ ਇਹਨੂੰ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ, ਚੁੱਲ੍ਹੇ 'ਤੇ ਬਣਾਵਾਂਗੇ, ਕੜਾਹੀਏ ਦੇ ਵਿੱਚ ਬਣਾਵਾਂਗੇ। ਤੇ ਪਹਿਲਾਂ ਆਪਾਂ ਅੱਗ ਜੀ ਮਚਾ ਲੈਂਦੇ ਹਾਂ, ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਣੇ ਆਪਾਂ ਸਰ੍ਹੋਂ ਦਾ ਤੇਲ। ਆਪਾਂ ਤੇਲ 'ਚ ਹੀ ਬਣਾਉਣੇ ਹੁੰਦੇ। ਤੇਲ 'ਚ ਦੇਖੋ ਜਿਹੜੀ ਗੋਭੀ ਆ ਬਹੁਤ ਵਧੀਆ ਬਣਦੀ ਹੈਗੀ, ਮਸਾਲੇਦਾਰ ਗੋਭੀ। ਤੇ ਪਹਿਲਾਂ ਲੱਕੜਾਂ ਦੇਖਣ ਗਏ ਸੀ, ਉਹ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ, ਚਲੋ ਕੋਈ ਨਾ, ਫਿਰ ਆਪਾਂ ਦੁਬਾਰੇ ਦੂਸਰੀ ਸਾਈਡ ਦੇਖ ਕੇ ਆਵਾਂਗੇ। ਉੱਧਰ ਪਈਆਂ ਸੀ, ਵੀ ਜੇ ਉਹ ਸੁੱਕੀਆਂ ਹੋਈਆਂ ਫਿਰ ਆਪਾਂ ਉਹ ਚੱਕ ਲਿਆਵਾਂਗੇ। ਇੱਕ ਵਾਰੀ ਆਪਾਂ ਅੱਗ ਮਚਾ ਦੇਣੀ ਹੈਗੀ। ਤੇ ਊਂ ਤਾਂ ਦੇਖੋ ਗੈਸ 'ਤੇ ਵੀ ਬਣਾ ਲੈਂਦੇ ਹਾਂ, ਪਰ ਜਿਹੜੀ ਚੁੱਲ੍ਹੇ 'ਤੇ ਚੀਜ਼ ਬਣਾਉਣੀ ਥੋੜ੍ਹੀ ਜ਼ਿਆਦਾ ਸਵਾਦ ਬਣ ਜਾਂਦੀ ਹੈਗੀ ਗੈਸ ਨਾਲੋਂ। ਚਲੋ ਜੀ, ਮਸਾ ਜਿਹੜਾ ਤੇਲ ਆਪਣਾ ਬਣ ਗਿਆ, ਤੇ ਹੁਣ ਆਪਾਂ ਗੋਭੀ ਇਹਦੇ ਵਿੱਚ ਸਾਰੀ ਪਾ ਦੇਣੇ ਆ। ਤੇ ਜਿਹੜੇ ਤੇ ਫੁੱਲ ਕਰਨੇ ਨਾ, ਫੁੱਲ ਆਪਣੇ ਛੋਟੇ ਨਹੀਂ ਰੱਖਣੇ, ਫੁੱਲਾਂ ਦਾ ਸਾਈਜ਼ ਆਪਾਂ ਨੇ ਵੱਡਾ ਰੱਖਣਾ ਗਾ। ਜਿਹੜੀ ਇਹ ਆਪਾਂ ਕੱਚੀ ਗੋਭੀ ਬਣਾਉਣੀ ਆ, ਸਾਈਜ਼ ਫੁੱਲਾਂ ਦਾ ਥੋੜ੍ਹਾ ਜਿਹਾ ਵੱਡਾ ਰੱਖਣਾ, ਕਿਉਂਕਿ ਫਿਰ ਇਹ ਵੀ ਘੁਲ ਨਾ ਜਾਣ ਤਾਂ ਕਰਕੇ, ਕਿਉਂਕਿ ਜਿਹੜੀ ਇਹ ਘਰ ਦੀ ਗੋਭੀ ਹੁੰਦੀ ਹੈ ਨਾ, ਇਹ ਵੀ ਬਾਹਲੀ ਛੇਤੀ ਘੁਲ ਜਾਂਦੀ ਹੈਗੀ। ਜਿਹੜੀ ਆਪਾਂ ਬਾਜ਼ਾਰ 'ਚ ਲੈ ਕੇ ਆਉਂਦੇ ਹਾਂ, ਉਹ ਤਾਂ ਸਮਝ ਲਓ ਵੀ ਸਮਝ ਲਓ ਵੀ ਜ਼ਿਆਦਾ ਉਹ ਹੋ ਜਾਂਦੀ ਹੈਗੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਜਿਹੜਾ ਤੇਲ ਆਪਾਂ ਪਾਇਆ ਸੀ ਸਰ੍ਹੋਂ ਦਾ ਮਿਕਸ ਕਰ ਦੇਣਾ ਗਾ। ਇਸ ਤਰ੍ਹਾਂ ਦੇਖੋ ਇਹ ਗੋਭੀ ਤੁਸੀਂ ਬਣਾ ਕੇ ਦੇਖੋ, ਬਹੁਤ ਜ਼ਿਆਦਾ ਵਧੀਆ ਬਣਦੀ ਹੈਗੀ। ਤੇ ਕਈ ਵਾਰ ਦਿਨੇ ਬੱਚਿਆਂ ਨੂੰ ਭੁੱਖ ਲੱਗਦੀ ਹੈ ਨਾ, ਬਸ ਇਸ ਤਰ੍ਹਾਂ ਬਣਾ ਕੇ ਦੇ ਦਿਓ ਤੁਸੀਂ ਕੱਚੀ ਗੋਭੀ ਮਸਾਲੇਦਾਰ, ਤੇ ਜਵਾਕ ਫਟਾਫਟ ਖਾ ਲੈਂਦੇ ਆ ਇਹਨੂੰ। ਤੇ ਜੇ ਊਂ ਆਪਾਂ ਕਹੀਏ ਵੀ ਤੁਸੀਂ ਗੋਭੀ ਪੱਟ ਕੇ ਖਾ ਲਓ, ਤੇ ਊਂ ਨੱਕ ਬੁੱਲ ਜੇ ਵੱਟਦੇ ਆ ਜਵਾਕ, ਖਾਂਦੇ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਨੂੰ ਇੱਕ ਸਾਈਡ ਮਿਲ ਗਈਆਂ ਸੀ ਥੋੜ੍ਹੀਆਂ ਜਿਹੀਆਂ ਛਟੀਆਂ, ਇਹ ਆਪਾਂ ਸੁੱਕੀਆਂ ਚੱਕ ਲਿਆਂਦੀਆਂ। ਉਸ ਤੋਂ ਬਾਅਦ ਹਲਦੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ, ਇਹ ਆਪਣੇ ਉਬਾਲੀ ਸੀ। ਉਬਾਲ ਕੇ ਇਹਨੂੰ ਆਪਾਂ ਸੁਕਾਉਣੇ ਆਗੇ, ਸੁਕਾ ਕੇ ਫੇਰ ਇਹਦਾ ਪਾਊਡਰ ਬਣੂਗਾ। ਤੇ ਇਹਨੂੰ ਆਪਾਂ ਰੋਜ਼ ਧੁੱਪੇ ਧਰ ਦਿੰਦੇ ਹੁੰਦੇ ਆਗੇ। ਚਲੋ ਜੀ, ਹੁਣ ਆਪਾਂ ਇਹਨੂੰ ਸਾਂਭ ਦਿੰਦੇ ਹਾਂ ਅੰਦਰ। ਤੇ ਸਬਜ਼ੀ ਜਿਹੜੀ ਆਪਣੀ ਬਣੀ ਜਾਂਦੀ ਹੈ, ਜਾਣੀ ਕਿ ਕੱਚੀ ਗੋਭੀ ਸਬਜ਼ੀ ਵੀ ਨਾ ਮੰਨੋ, ਬਸ ਇੱਕ ਕੱਚੀ ਗੋਭੀ ਇੱਕ ਤਰ੍ਹਾਂ ਦੀ ਬਣਦੀ, ਇਹ ਸਬਜ਼ੀ ਵਾਂਗੂ ਹੀ ਹੈਗੀ।
ਕੱਚੀ ਗੋਭੀ ਦੀ ਜਿਹੜੀ ਸਬਜ਼ੀ ਬਣ ਕੇ ਤਿਆਰ ਆ, ਬਹੁਤ ਵਧੀਆ। ਤੇ ਇਸੇ ਤਰੀਕੇ ਨਾਲ ਦੇਖੋ ਆਪਾਂ ਬੱਚਿਆਂ ਨੂੰ ਕੱਚੀ ਗੋਭੀ ਬਣਾ ਕੇ ਦੇ ਸਕਦੇ ਹਾਂ। ਇਹ ਸਲਾਦ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਖਾਣ ਨੂੰ, ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਗਾ। ਜੇ ਬੱਚੇ ਨਹੀਂ ਸਬਜ਼ੀ ਖਾਂਦੇ, ਮੂੰਹ ਨੱਕ ਮੂੰਹ ਜਾਂ ਮਾਰਦੇ ਹੈਗੇ, ਤਾਂ ਫਿਰ ਇਸ ਤਰੀਕੇ ਨਾਲ ਦੇਖੋ ਆਪਾਂ ਉਹਨਾਂ ਨੂੰ ਸਬਜ਼ੀ ਬਣਾ ਕੇ ਗੋਭੀ ਦੀ ਦੇ ਸਕਦੇ ਹਾਂ। ਦੇਖੋ ਇਹ ਤਾਜ਼ੀ ਤਾਜ਼ੀ ਗੋਭੀ ਤੋੜੀ ਸੀ ਆਪਾਂ ਨੇ, ਤੇ ਇਹਨੂੰ ਆਪਾਂ ਸਲਾਦ ਦੇ ਨਾਲ ਚੰਗੀ ਤਰ੍ਹਾਂ ਦੇਖੋ ਪਰੋਸ ਕੇ ਬੱਚਿਆਂ ਨੂੰ ਦੇ ਸਕਦੇ ਹਾਂਗੇ। ਤੇ ਜਿਵੇਂ ਕਿ ਹੁਣ ਆਪਾਂ ਆਮ ਗੋਭੀ ਬਣਾਉਣੇ ਆ, ਸਬਜ਼ੀ ਬਣਾਉਣੇ ਆ, ਉਹ ਆਪਾਂ ਵੱਧ ਪਕਾਉਣੇ ਆ, ਪਰ ਇਹ ਜ਼ਿਆਦਾ ਨਹੀਂ ਪਕਾਈ ਹੋਈ, ਇਹ ਘੱਟ ਪਕਾਈ ਹੋਈ ਗੋਭੀ ਆ। ਤੇ ਜਿਹੜੀ ਗੋਭੀ ਇਹ ਖਾਣ 'ਚ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋਊਗਾ ਗੋਭੀ ਦਾ, ਤੇ ਸਲਾਦ ਦੇ ਨਾਲ ਇਹਨੂੰ ਆਪਾਂ ਬਹੁਤ ਚਾਵਾਂ ਨਾਲ ਖਾਂਦੇ ਹੈਗੇ। ਇਸੇ ਤਰੀਕੇ ਨਾਲ ਅਸੀਂ ਬਣਾਉਣੇ ਹੁੰਦੇ ਆ ਕੱਚੀ ਗੋਭੀ ਦੀ ਸਬਜ਼ੀ। ਜਦੋਂ ਬੱਚੇ ਮੰਗ ਕਰਦੇ ਆ ਵੀ ਆਪਾਂ ਕੱਚੀ ਗੋਭੀ ਖਾਣੀ ਆ, ਤਾਂ ਉਹਨਾਂ ਨੂੰ ਇਸੇ ਤਰ੍ਹਾਂ ਮਸਾਲੇਦਾਰ ਆਪਾਂ ਕੱਚੀ ਗੋਭੀ ਬਣਾ ਕੇ ਦਿੰਦੇ ਆ ਤੇ ਸਲਾਦ ਨਾਲ ਉਹ ਖਾਂਦੇ ਆ ਤੇ ਬਹੁਤ ਖੁਸ਼ੀ ਨਾਲ ਖਾਂਦੇ ਆ ਇਹ ਗੋਭੀ, ਤੇ ਕਿਉਂਕਿ ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਹੁੰਦਾ। ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ।